ਨਹੀਂ ਭੈਣੇ, ਜੇ ਬੋਲਦੀ ਐ ਤਾਂ ਲੜਦੀ ਐ, ਕੀ ਕਰਾਂ? ਐਡੀ ਭੈੜੀ ਨੂੰਹ ਆ ਗਈ। ਇੱਕ ਨੂੰਹ ਆਉਣੀ ਸੀਗੀ, ਉਹ ਗੱਲ ਆ ਕਿ ਇੱਕ ਪੁੱਤ ਉਹੀ ਵਿਆਹ ਲਿਆ ਧਾਲੀ ਵਾਲਿਆਂ ਦੀ। ਪਰ ਧਾਲੀ ਵਾਲੇ ਤਾਂ ਕਿਹੜਾ ਐਡੇ ਵਿਚਾਰੇ ਉਹ ਹੁੰਦੇ ਨੇ, ਪਰ ਇਹ ਤਾਂ ਉਹ ਗੱਲ ਹੈ, ਇੱਕ ਪੁੱਤ ਸੀਗਾ, ਉਹ ਐਡੀ ਲੜਾਕੀ ਨਾਲ ਵਿਆਹ ਲਿਆ। ਇੰਨਾ ਲੜਦੀ ਐ, ਇੰਨਾ ਲੜਦੀ ਐ, ਕਿਸੇ ਵੇਲੇ ਨਹੀਂ ਭੈਣੇ ਚੁੱਪ ਕਰਦੀ। ਕੀ ਕਰਾਂ ਮੈਂ, ਕਿੱਧਰ ਜਾਵਾਂ? ਕੁੜੀ ਹੋਵੇ ਉਹਦੇ ਕੋਲੇ ਵਗ ਜਾ, ਫਿਰ ਤਾਂ ਕੁੜੀ ਵੀ ਨਹੀਂ ਹੈਗੀ। ਹੋ ਹੋ, ਫੇਰ ਸੰਭਰਦੀ ਹਾਂ, ਹੁਣ ਤਾਂ ਮੈਂ ਥੱਕ ਗਈ, ਸਾਰੀ ਤਾਂ ਕੋਠੀ ਸੰਭਰ ਕੇ ਲਿਆਈ ਆਂ। ਓਏ ਰੱਬਾ, ਪਿੰਡ ਬੈਠਾ ਨਹੀਂ, ਝਾੜੂ ਤਾਂ ਉੱਥੇ ਹੀ ਹੱਥ 'ਚ ਫੜ ਲੈਨੀ ਆ। ਜੇ ਆ ਗਈ ਫਿਰ ਲੱਗ ਜੂਗੀ ਦੇਖਣ, ਲੱਗ ਜੂਗੀ ਜੇ ਆ ਗਈ ਕਿਸੇ ਪਾਸਿਓਂ। ਉਹ ਗੋਡੇ ਦੁਖੀ ਜਾਂਦੇ ਨੇ, ਕਿਹੜਾ ਗੋਡਿਆਂ ਨਾਲ ਤੁਰਿਆ ਜਾਂਦਾ ਹੈ? ਹੈਂ, ਬਸ ਸਾਰਾ ਦਿਨ ਲੜਾਈ ਭਾਲਦੀ ਹੈ, ਮੈਥੋਂ ਤਾਂ ਲੜਿਆ ਵੀ ਨਹੀਂ ਜਾਂਦਾ ਹੁਣ। ਅੱਗੇ ਸੀ ਲੜਪਾਂ ਦੇ ਦਰਾਣੇ ਜਠਾਣੇ ਨਾਲ, ਸੱਸ ਨੂੰਹਾਂ ਨਾਲ ਤਾਂ ਲੜਿਆ ਵੀ ਨਹੀਂ ਜਾਂਦਾ ਹੈਂ। ਪਰ ਮੇਰੀ ਤਾਂ ਸੱਸ ਵਿਚਾਰੀ ਲੜਦੀ ਨਹੀਂ ਸੀ, ਬਾਹਲੀ ਚੰਗੀ ਸੀ ਵਿਚਾਰੀ, ਇੰਨੀ ਚੰਗੀ ਸੀ ਕੋਈ ਨਾ।
ਬੇਬੇ, ਐਂ ਬੋਕਰ ਹੱਥ 'ਚ ਫੜ ਕੇ ਬਹਿ ਗਈ, ਹਾਂ ਤਾਂ ਨਹੀਂ ਸੰਭਰਿਆ ਜਾਂਦਾ।
ਕੁੜੀ, ਮੈਂ ਹੁਣ ਸਾਰੀ ਪੁੱਤ ਕੋਠੀ ਸੰਭਰ ਕੇ ਲਿਆਈ ਆਂ ਹੈਂ, ਉਹ ਵਿਹੜਾ ਇੰਨਾ ਕੁ ਉਹ ਸੰਭਰ, ਥੱਕ ਗਈ, ਮੇਰੇ ਤਾਂ ਗੋਡੇ ਦੁਖੀ ਜਾਂਦੇ ਨੇ।
ਆ ਦੋ ਗਿੱਠਾਂ ਤੇ ਤਾਂ ਬੋਕਰ ਮਾਰੀ ਆ, ਸਾਰੀ ਕੋਠੀ ਕਿੱਥੋਂ ਸੰਭਰਤੀ? ਸਾਰਾ ਦਿਨ ਤੇਰਾ ਆਹੀ ਬਹਾਨਾ, ਮੇਰੇ ਗੋਡੇ ਦੁਖਦੇ ਆ, ਮੇਰੇ ਆਹ ਦੁਖਦੇ ਆ। ਆ ਗੱਲਾਂ ਬਾਰੇ ਤਾਂ ਨੇ ਕੱਲੂ ਵੀ ਪਤਾ ਨਹੀਂ ਹੁਣ ਕੀ ਬੁੜਬੁੜ ਕਰੀ ਜਾਂਦੀ ਸੀਗੀ ਤੂੰ।
ਕੁਛ ਨਹੀਂ ਕਰਦੀ ਸੀ ਮੈਂ, ਕੀ ਕਰਨਾ ਤੇਰੇ ਮੂਹਰੇ, ਮੈਂ ਕੀ ਬੋਲ ਸਕਦੀ ਆ?
ਲੈ ਆ ਕੇ ਬੋਲ ਨਹੀਂ ਸਕਦੀ, ਜਿਉਂ ਤੜਕੇ ਤੋਂ ਲੱਗਦੀ ਆ ਮੇਰਾ ਸਿਰ ਦੁਖਣ ਲਾ ਦਿੰਨੀ ਆ, ਕੰਮ ਦਾ ਡੱਕਾ ਨਹੀਂ ਤੋੜਦੀ। ਆ ਬੋਕਰ ਤੂੰ ਤੜਕੇ ਦੀ ਲੱਗੀਆਂ ਜੜ ਜੜ, ਆ ਦੋ ਗਿੱਠਾਂ 'ਚ ਮਾਰੀ ਆ ਲੈ ਹਲੇ ਤੱਕ।
ਮੇਰੀ ਗੱਲ ਸੁਣ, ਜੇ ਮੈਂ ਨਹੀਂ ਕੰਮ ਕਰਦੀ ਤਾਂ ਕੋਈ ਵੀ ਨਹੀਂ ਕਰਦਾ, ਫਿਰ ਤੂੰ ਸ਼ਕੀਨੀਆਂ ਵੀ ਨਹੀਂ ਲਾ ਸਕਦੀ ਜੇ ਮੈਂ ਨਹੀਂ ਕੰਮ ਕਰ।
ਤੈਨੂੰ ਦੱਸ ਮੇਰੀ ਸ਼ਕੀਨੀ ਦਾ ਹੋ ਜਾਂਦਾ। ਹੋਰ ਦੱਸ, ਤੇਰਾ ਪੁੱਤ ਜਿਉਂਦਾ ਜਾਗਦਾ, ਮੈਂ ਤਾਂ ਸ਼ਕੀਨੀ ਲਾਉਣੀ ਹੀ ਆ।
ਲਾ ਲਾ, ਮੈਂ ਕਿਹੜਾ ਤੈਨੂੰ ਹਟਾਉਣੀ ਆ ਸ਼ਕੀਨੀ ਤੋਂ? ਗੱਲ ਕਰ, ਮੈਂ ਤਾਂ ਐਂ ਕਹਿੰਦੀ ਆ ਪੁੱਤ, ਪਹਿਲਾਂ ਮੈਂ ਰੋਟੀਆਂ ਪਕਾ ਕੇ ਹਟੀ ਇੰਨੀਆਂ ਢੇਰ, ਖੇਤ ਗਈਆਂ ਨੇ, ਉਹ ਲੈ ਕੇ ਗਿਆ ਹੈ। ਹੁਣ ਮੈਂ ਆਹ ਸੰਭਰੀ ਜਾਂਦੀ ਆ ਤੇ ਮ, ਭਾਂਡਿਆਂ ਦਾ ਹਲੇ ਢੇਰ ਪਿਆ, ਫਿਰ ਤੂੰ ਕੁਛ ਤਾਂ ਕਰ ਲਿਆ ਕਰ ਮਾੜਾ ਮੋਟਾ।
ਢੇਰ ਰੋਟੀਆਂ ਦਾ ਕਿਹੜਾ, ਚਾਰ ਤਾਂ ਜਣੇ ਆ, ਢੇਰ ਹੀ ਦੱਸਦੀ ਆ ਲੈ ਚਾਰ ਜਣਿਆਂ ਦੀਆਂ ਰੋਟੀਆਂ ਨੂੰ।
ਉਹ ਖੇਤ ਗਿਆ ਅੱਜ, ਦੋ ਦਿਹਾੜੀਏ ਵੀ ਗਏ ਨੇ, ਬੱਟਾਂ ਬੁੱਟਾਂ ਪਾਉਂਦੇ ਨੇ ਕਣਕ ਦੀਆਂ। ਹਾਏ ਹਾਏ।
ਚੱਲ ਕੋਈ ਨਾ ਬੇਬੇ, ਆ ਗੱਡੀ ਨੂੰ ਦੇਖ ਕੇ ਤੇਰਾ ਤਾਂ ਉਹੀ ਗੱਲ ਆ ਕਿ ਪੈਰ ਭਾਰੀ ਹੋ ਰਿਹਾ ਆ। ਮੈਨੂੰ ਦੇਖ ਕੇ ਨੀ ਤੈਨੂੰ ਕੰਮ ਔੜਦੇ ਹੈਗੇ ਨਾ। ਜਦੋਂ ਮੈਂ ਨਹੀਂ ਸੀਗੀ ਉਦੋਂ ਕੌਣ ਕਰਦਾ ਸੀ ਫਿਰ ਕਮਾਂਦਰੇ ਤੁਹਾਡੇ?
ਕੁੜੇ, ਉਦੋਂ ਮੈਂ ਤਕੜੀ ਸੀ, ਮੈਂ ਕਰ ਲੈਂਦੀ ਸੀ। ਮੈਂ ਤਾਂ ਬਥੇਰੇ ਕੰਮ ਕੀਤਾ, ਪਰ ਕਿਸੇ ਦੀ ਕਦਰ ਨਹੀਂ ਕੀਤੀ ਉਹ ਕੰਮ ਦੀ, ਕੋਈ ਕਦਰ ਨਹੀਂ ਕਰਦਾ ਬਸ।
ਕਦਰ ਨੂੰ ਦੱਸ ਹੋਰ ਕਿਤੇ ਨੂੰ ਮੈਡਲ ਦੇ ਦਈਏ, ਕਦਰ ਨਹੀਂ ਕੀਤੀ ਕਿ ਕਦਰ ਨਹੀਂ ਕੀਤੀ, ਮੈਨੂੰ ਸੁਣਾਉਣ ਬਹਿ ਜਾਂਦੀਆਂ ਗੱਲਾਂ ਹੀ ਤੂੰ।
ਤੈਨੂੰ ਕੀ ਸੁਣਾਉਣੀ ਹੈ ਭਾਈ, ਤੂੰ ਕਿਹੜਾ ਮੇਰੀਆਂ ਸੁਣਦੀ ਆ? ਤੂੰ ਤਾਂ ਲੜੇਂਗੀ ਵੱਧ ਤੋਂ ਵੱਧ, ਚਾਰ ਗੱਲਾਂ ਮੈਨੂੰ ਹੋਰ ਬੋਲ ਜੇਂਗੀ।
ਤੇ ਲੜਨ ਨੂੰ ਮੇਰਾ ਦਿਮਾਗ ਹਿੱਲਿਆਗਾ, ਉਹੀ ਗੱਲ ਫਿਰ ਆ ਬੋਕਰ ਵਾਲੀ ਤਾਂ ਬਹਿ ਗਈ ਕਿ ਮੇਰੇ ਗੋਡੇ ਦੁਖਦੇ ਨੇ, ਆ ਗੱਲਾਂ ਦੇ ਜਵਾਬ ਬਥੇਰਾ ਆ ਜਾਂਦੇ ਨੇ ਤੈਨੂੰ।
ਚੱਲ ਕੋਈ ਨਾ, ਮੈਂ ਹੀ ਸੰਭਰਨਾ ਸੰਭਰ ਲੂੰਗੀ,
ਬੇਬੇ ਟਾਈਮ ਨਾਲ ਸੰਭਰ ਲਾ, ਉਦੋਂ ਤਾਂ ਅੱਧੇ ਲੋਕ ਘਰੋਂ ਆ ਕੇ ਮੁੜ ਜਾਂਦੇ ਨੇਗੇ। ਨਾਲੇ ਉਹਦੇ ਕੂੜਾ ਜਿਹਾ ਵੀ ਇੱਕ ਪਾਸੇ ਕਰਦੀ ਸਾਰਾ ਚੱਕ ਕੇ।
ਕਰ ਦੂੰਗੀ। ਤੂੰ ਕਰ ਦੇ, ਤੂੰ ਤਾਂ ਐਂ ਤੜਕੀ ਤਿਆਰ ਹੋ ਗਈ ਜਿਵੇਂ ਕੋਈ ਵਿਆਹ 'ਚ ਜਾਣਾ ਹੁੰਦਾ।
ਬੇਬੇ ਮੇਰੀ ਗੱਲ ਸੁਣ ਲਾ, ਆ ਮੈਨੂੰ ਨਾ ਕੁਛ ਕਿਹਾ ਕਰ ਹੈ ਆ, ਮੈਂ ਤਾਂ ਭਾਈ ਐਂ ਤਿਆਰ ਹੋ ਕੇ ਰਹੂੰਗੀ। ਜੇ ਤੇਰੇ ਟਾਈਮ 'ਚ ਤੂੰ ਬਥੇਰੀ ਹੁੰਦੀ ਹੋਵੇਂਗੀ।
ਨਹੀਂ ਸਾਡੇ ਤਾਂ ਗੋਹੇ ਦੇ ਟੋਕਰੇ ਹੀ ਨਹੀਂ ਸਿਰ ਤੋਂ ਲੈਂਦੇ, ਕਿਹੜੇ ਸਾਨੂੰ ਤਿਆਰ ਹੋਣ ਦਿੰਦੇ ਸੀ ਜੱਟ।
ਫਿਰ ਹੁਣ ਟਾਈਮ ਟਾਈਮ ਦਾ ਵੀ ਫਰਕ ਹੁੰਦਾ, ਤੁਹਾਡਾ ਟਾਈਮ ਹੋਰ ਸੀ, ਸਾਡਾ ਟਾਈਮ ਹੋਰ ਆ।
ਟਾਈਮ ਵੀ ਭੈਣੇ ਤੁਸੀਂ ਆਪਦੇ ਹਿਸਾਬ ਨਾਲ ਲਿਆਂਦੇ ਨੇ, ਟਾਈਮ ਕਿਹੜਾ ਹੈ ਕਹਿੰਦਾ ਵੀ ਕੰਮ ਨਾ ਕਰੋ।
ਚੱਲ ਬੇਬੇ ਮੇਰੀ ਗੱਲ ਸੁਣ ਲੈ, ਮੈਨੂੰ ਤਾਂ ਬਾਲੀਆਂ ਗੱਲਾਂ ਤੇਰੇ ਨਾਲ ਵੱਜਦੀਆਂ ਨੇ ਹੈਗੀਆਂ, ਦਵਾ ਦਵਾ ਨਾ ਬੋਕਰ ਮਾਰ ਲਾ। ਹਾਂ।
ਮਾਰ ਲੈਨੀ ਆ ਭੈਣੇ, ਸਾਡੀਆਂ ਤਾਂ ਸੱਸਾਂ ਦੀ ਚੌਧਰ ਚੱਲਦੀ ਸੀ, ਹੁਣ ਤਾਂ ਨੂੰਹਾਂ ਦੀ ਚੌਧਰ ਚੱਲਦੀ ਹੈ। ਕੀ ਕਰੀਏ ਹੈ, ਨੂੰਹਾਂ ਦੇ ਥੱਲੇ ਲੱਗੀਆਂ ਪਈਆਂ, ਨਹੀਂ ਕੰਮ ਕਰਦੀਆਂ ਤਾਂ ਵੀ ਮਰ ਗਈਆਂ, ਕੰਮ ਕਰਦੀਆਂ ਤਾਂ ਮਰ ਗਈਆਂ। ਕੰਮ ਹੁਣ ਹੱਡ ਨਹੀਂ ਕਰਦੇ, ਕੀ ਕਰੀਏ, ਥੱਕ ਗਏ ਹੱਡੇ ਵੀ, ਬਥੇਰਾ ਘੱਟਾ ਢੋਗਾ। ਹਾਏ ਹਾਏ, ਇਹ ਚੱਲ ਵੀ ਮਨਾ ਸੰਭਰ ਲਾ, ਐਵੇਂ ਵਾਧੂ ਫੇਰ ਲੜੂਗੀ, ਵਿੱਚ ਤਾਂ ਬੋਲਿਆ ਵੀ ਨਹੀਂ ਜਾਂਦਾ।
ਗਿੱਠ ਤਾਂ ਥਾਂਗਾ ਸਾਰਾ ਨਰਮੇ ਨਾਲ ਰੋਕਿਆ ਪਿਆ। ਕਿੰਨੇ ਵਾਰੀ ਕਿਹਾ ਇਹਨੂੰ ਵੀ ਵੇਚਦੇ ਵੇਚਦੇ, ਗੱਲ ਹੀ ਨਹੀਂ ਸੁਣਦਾ ਹੈਗਾ ਮੇਰੀ। ਨਾ ਹਾਂ ਇਹ ਪਿਆ ਲੱਤਾਂ ਨਸਾਲੀ ਤੇ ਉਹ ਨਰਮਾ ਕੌਣ ਵੇਚ ਕੇ ਆਊਗਾ? ਦਸ ਦਿਨ ਹੋ ਗਏ ਘੱਟੋ ਘੱਟ ਮੈਨੂੰ ਕਹੀ ਜਾਂਦੀ ਨੂੰ।
ਨਰਮਾ ਆੜਤੀਆ ਕਹਿੰਦਾ ਥਾਂ ਨਹੀਂ,
ਤੇ ਫਿਰ ਘਰੇ ਗਿੱਠ ਤਾਂ ਥਾਂਗਾ, ਸਾਰਾ ਕਮਰਾ ਰੁਕਿਆ ਪਿਆ, ਮੈਂ ਦੱਸ ਸਮਾਨ ਕਿੱਥੇ ਰੱਖਾਂ?
ਤੇ ਤੂੰ ਤਿਆਰੀ ਕੀ ਕਰੀ ਐ?
ਸ਼ਹਿਰ ਜਾ ਕੇ ਆਉਣਾਗਾ।
ਸ਼ਹਿਰ ਕੱਲ ਦਾ ਜਾ ਕੇ ਆਈ ਐ,
ਤੈਨੂੰ ਪਤਾ ਨਾ ਮੇਰੀ ਭੂਆ ਦੀ ਕੁੜੀ ਦਾ ਵਿਆਹ ਗਾ, ਮੈਂ ਕੱਪੜੇ ਲੈ ਕੇ ਆਉਣੇ ਆਗੇ।
ਕੱਪੜੇ ਨਹੀਂ ਲੋਟ ਆਉਂਦੇ।
ਕਿੰਨੇ ਕੁ ਦਬਾਤੇ ਤੂੰ ਪਹਿਲਾਂ? ਇੱਕ ਤਾਂ ਸੂਟ ਦਬਾਇਆ, ਉਹ ਵੀ ਵਰਤਾਂ ਤੇ।
ਵਰਤ ਤੇ ਪਰਸੋਂ ਦਾ ਲੈ ਕੇ ਆਈ ਐ ਚਾਰ ਪੰਜ, ਅੱਜ ਫੇਰ ਕੱਢ ਲਈ ਤਿਆਰੀ।
ਪਰਸੋਂ ਕਿਹੜਾ ਲੈ ਕੇ ਆਈ ਹੈਗੀ ਮੈਂ? ਉਹੀ ਕੋਲੋਂ ਛੱਡੀ ਆ ਨਾ, ਆਥਣੇ ਮੂੰਹ ਤੇ ਪੀ ਲਿਆ ਕਰ, ਉਹ ਤਾਂ ਤੈਨੂੰ ਦਿਸਦਾ ਨਹੀਂ ਹੈਗਾ, ਮੇਰੇ ਕੱਪੜੇ ਪਾਏ ਤੈਨੂੰ ਦਿਸ ਜਾਂਦੇ ਹੈਗੇ।
ਹਾਂ, ਉਹਦਾ ਥੱਕੇ ਆਉਣੇ ਆ, ਪੀਣੀ ਐ।
ਪੀਣੀ ਆ, ਉਹਦੇ ਨਾਲ ਥਕਾਵਟ ਲੈ ਜਾਂਦੀ ਆ ਫਿਰ।
ਤੂੰ ਤਾਂ ਕੱਢ ਲਈ ਟੌਰ,
ਤੇ ਹੋਰ ਟੌਰ ਕੱਢਾਂ ਨਾ।
ਕੋਈ ਨਾ ਪੁੱਛ ਕੇ ਵੇਚ ਦਿਆਂਗੇ ਬਾਣੀ ਨੂੰ।
ਨਾਲੇ ਘਰੇ ਸਾਰਾ ਸਮਾਨ ਮੁੱਕਿਆ ਪਿਆ ਜੀ, ਮੇਰੀ ਗੱਲ ਸੁਣ ਲਓ ਤੁਸੀਂ ਧਿਆਨ ਨਾਲ।
ਸਮਾਨ ਕੱਲ ਦਾ ਲਿਆਂਦਾ ਸੌ ਰੁਪਏ ਦਾ।
ਸੌ ਰੁਪਏ ਨਾਲ ਕੀ ਹੋਊਗਾ? ਸੌ ਰੁਪਏ ਨਾਲ ਕਿਹੜਾ ਉਮਰ ਲੰਘ ਜੂਗੀ?
ਕਿਉਂ
ਨਾ ਖੰਡ ਆ ਗਈ ਘਰੇ, ਨਾ ਚਾਹ ਪੱਤੀ ਆ, ਨਾ ਨੂਣ ਮਿਰਚ ਆ। ਮੈਂ ਰੋਜ਼-ਰੋਜ਼ ਮੰਗਦੀ ਸੋਹਣੀ ਨਹੀਂ ਲੱਗਦੀ। ਆ ਸਰੀਕਾ ਬੰਨੀ ਦੇਖ ਲੈ, ਕਿੱਡੀ ਵੱਡੀ ਹਵੇਲੀ ਪਾ ਰੱਖੀ ਆ, ਤੇ ਇੱਥੋਂ ਆ ਦੋ ਕਮਰਿਆਂ ਦੀ ਸੱਤ ਨਹੀਂ ਬਦਲੀ ਜਾਂਦੀ ਹੈਗੀ।
ਓਏ ਆਪਾਂ ਇਦੋਂ ਵੀ ਉੱਚੀ ਪਾ ਲਾਂਗੇ,
ਪਤੀ ਆ ਮੈਨੂੰ, ਉਦੋਂ ਤਾਂ ਬੜੀਆਂ ਬੜੀਆਂ ਗੱਲਾਂ ਕਰਦਾ ਸੀ, ਤੈਨੂੰ ਮੈਂ ਰਾਣੀ ਬਣਾ ਕੇ ਰੱਖੂੰਗਾ। ਰਾਣੀ ਨਹੀਂ, ਤੂੰ ਤਾਂ ਮੈਨੂੰ ਨੌਕਰਾਣੀ ਬਣਾਤਾ ਇੱਥੇ ਲਿਆ ਕੇ।
ਤੂੰ ਦੇਖੀ ਖੜ ਖੜ ਦੇਖਣਗੇ ਕੋਠੀ ਕੰਨੀ ਆਪਣੀ ਕੰਨੀ।
ਉਹ ਤਾਂ ਸਾਰੇ ਖੜਖੜ ਦੇਖਦੇ ਆ ਤੇਰੇ ਬੰਨੀ ਵੀ ਆਹ ਦੋ ਕਮਰਿਆਂ ਦੀ ਸੱਤ ਨਹੀਂ ਬਦਲੀ ਜਾਂਦੀ ਇਹਨਾਂ ਤੋਂ। ਆ ਦੇਖ ਲੈ, ਸਾਰੇ ਘਰ ਨੂੰ ਤੇੜਾਂ ਆਈਆਂ ਪਈਆਂ ਨੇਗੀਆਂ।
ਓਏ ਇਹਦਾ ਵਧੀਆ ਜੇ ਸੋਹਣਾ ਹੈ, ਕੁਛ ਨਹੀਂ ਹੁੰਦਾ, ਪਾ ਲਾਂਗੇ ਹੌਲੀ ਹੌਲੀ।
ਹੌਲੀ ਹੌਲੀ ਨੀ ਤੇਰਾ ਤਾਂ ਲੋਟ ਆਉਂਦਾ।
ਹੂੰ
ਜਦੋਂ ਕਦੋਂ ਮੈਂ ਘਰ ਦੀ ਗੱਲ ਕਰਦੀ ਆ, ਕੋਈ ਨਾ ਪਾ ਲਾਂਗੇ ਹੌਲੀ ਹੌਲੀ। ਇਹੀ ਗੱਲ ਸੁਣ ਸੁਣ ਕੇ ਨਾ ਮੈਂ ਬੁੜੀ ਹੋਣ ਵਾਲੀ ਹੋ ਗਈ ਤੇਰੀਆਂ ਗੱਲਾਂ।
ਅਜੇ ਤੂੰ ਵਿਆਹ ਦਾ ਦੇਖਿਆ, ਤੇਰਾ ਤਾਂ ਵਿਆਹ ਆਈ ਰਹਿੰਦਾ।
ਪਰ ਸੂਟ ਵੀ ਤਾਂ ਲੈ ਕੇ ਆਉਣੇ ਆ, ਗੋਲਾ ਧੰਦਾ ਵੀ ਤਾਂ ਸਾਰਾ ਕਰਦੀ ਆ ਮੈਂ।
ਚੰਗਾ ਕੰਮ ਕਰ ਲਾ ਕੋਈ।
ਉਹ ਤਾਂ ਤੈਨੂੰ ਦਿਸਦਾ ਨੀ, ਮੇਰੇ ਕੱਪੜੇ ਦਿਸ ਜਾਂਦੇ ਹੈਗੇ।
ਕੋਈ ਨਾ ਕਰਦੀ ਆ ਮੈਂ ਆਪਦੀ ਮਾਂ ਨਾਲ ਗੱਲ, ਮੈਂ ਰਹਿੰਦੀ ਨਹੀਂ ਇੱਥੇ, ਹੁਣ ਜਾਊਂਗੀ।
ਮਾਸੀ ਨੇ ਤਾਂ ਮੈਨੂੰ ਬੁਲਾਇਆ ਨਹੀਂ, ਆਪ ਨਹੀਂ ਆਉਣਾ ਪਿਆ ਮੈਨੂੰ ਬੇਸ਼ਰਮ ਹੋ ਕੇ। ਭਾਬੀ ਭਾਬੀ ਦੇ ਥੱਲੇ ਲੱਗੀ ਹੋਣੀ। ਹਮ, ਜੇ ਮੈਂ ਨਾ ਪੜ੍ਹਦੀ ਹੁੰਦੀ ਨਾ, ਇਹਨਾਂ ਦੇ ਘਰੇ ਤਾਂ ਵੜਨਾ ਹੀ ਨਹੀਂ ਸੀ ਮੈਂ।
ਆ ਦੇਖ ਲੈ ਬੁੜੀ ਜੀ ਕੰਮ ਨੂੰ ਕਿਵੇਂ ਕਰਦੇ ਹੁਣ ਪਤਾ ਨੀ।
ਭਾਬੀ ਭਾਬੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਲੈ ਦੱਸ ਹੁਣ ਜਾ ਕੇ ਬਹਿ ਗਈ ਤੂੰ ਐਤਕੀ?
ਕਿਵੇਂ ਆ?
ਜੇ ਛੁੱਟੀਆਂ ਹੋ ਗਈਆਂ ਸੀ ਇਹਦਾ ਮਤਲਬ ਇਹ ਤਾਂ ਨਹੀਂ ਵੀ ਸਾਰੀਆਂ ਛੁੱਟੀਆਂ ਉੱਥੇ ਹੀ ਰਹਿਣਾ ਸੀ।
ਕਿੱਥੇ, ਉਹ ਮਾਂ ਕੋਲ ਕੰਮ ਹੀ ਆਣੇ ਸੀ, ਉੱਥੇ ਹੀ ਜਾਣਾ ਸੀ ਮੈਂ, ਹੋਰ ਕਿੱਥੇ ਜਾਣਾ ਸੀ?
ਆਪਦੀ ਮਾਂ ਦੇ ਕੰਮਾਂ ਦਾ ਤਾਂ ਹੋ ਗਿਆ ਨਾ, ਪੜਨ ਦੀ ਤਾਂ ਤੂੰ ਇੱਥੇ ਹੀ ਆ, ਤੈਨੂੰ ਤਾਂ ਆਇਆ ਬਸ ਪੜਨ ਪੜਨ ਵੇਲੇ ਉੱਥੇ ਜਾਵਾਂ ਨਾ, ਸਾਡੇ ਕੰਮਾਂ ਦੀ ਤੈਨੂੰ ਫਿਕਰ ਨਹੀਂ ਹੈਗੀ।
ਹੁਣ ਫਿਰ ਮੈਂ ਇੱਥੇ ਕੰਮ ਕਰਾਉਣਾ ਆ। ਹਮ।
ਲੈ ਦੇਖ ਲੈ ਕਿ
ਮਾਸੀ ਕਿੱਥੇ? ਤੂੰ ਮੈਨੂੰ ਮਾਸੀ ਦੱਸ।
ਮਾਸੀ ਦੇ ਕਿਹੜਾ ਜਠੇਰੇ ਨੇ ਕੋਈ ਖਬਰਾਂ ਕਿਹਦੇ ਬੈਠੀ ਹੋਣੀ। ਅਕ ਜਿਹਨੇ ਲਾ ਲਈ ਗੱਲੀ ਉਸੇ ਨਾਲ ਉੱਠ ਚੱਲੀ। ਆ ਘਰ ਦੇ ਕੰਮ ਬਾਰੇ ਤਾਂ ਕਹਿ ਦੂਗੀ ਮੇਰੇ ਗੋਡੇ ਦੁਖਦੇ ਆ। ਆ ਹੁਣ ਪਤਾ ਨਹੀਂ ਕਦੋਂ ਦੀ ਕਿਹਦੇ ਜਾ ਕੇ ਬੈਠੀ ਆ।
ਹਾਂ
ਲੈ ਫਿਰ ਅਗਲਾ ਕਹਿੰਦਾ ਸੱਸ ਨੂੰ ਨਿੰਦਦੇ ਆ।
ਸਹੀ ਗੱਲ ਐ, ਆਏ ਨੀ ਘਰੇ ਬਹਿ ਜਾ, ਸਿਖਰ ਦੁਪਹਿਰ ਹੋਈ ਪਈ ਐ।
ਤੇ ਤੈਨੂੰ ਪਾਣੀ ਪੂਣੀ ਲਿਆ ਕੇ ਦੇਵਾਂ ਮੈਂ? ਤੇ ਹੋਰ ਤੇਰੀ ਮੰਮੀ ਹੋਣੀ ਠੀਕ ਸੀ ਸਾਰੇ, ਮਾਸੀ ਹੋਰੀ?
ਹਾਂ ਮੰਮੀ ਹੋਰ ਤਾਂ ਵਧੀਆ ਸੀਗੇ, ਤੂੰ ਦੱਸ।
ਮੈਂ ਤਾਂ ਬਸ ਠੀਕ ਆ, ਮੈਨੂੰ ਤਾਂ ਤੇਰੀ ਸੱਚੀ ਬਲਾਈ ਯਾਦ ਆਉਂਦੀ ਸੀ, ਮੇਰੇ ਤਾਂ ਜੀ ਨਹੀਂ ਲੱਗਿਆ ਤੇਰੇ ਬਿਨਾਂ।
ਹਾਏ ਅੱਛਾ, ਮੇਰਾ ਤਾਂ ਆਪ ਜਮੇ ਹੀ ਨੀ ਜੀ ਲੱਗਦਾ ਸੀ, ਮੈਂ ਤਾਂ ਕਦੋਂ ਦੀ ਐਂ ਕਰੀ ਜਾਂਦੀ, ਮੈਂ ਤਾਂ ਭਾਬੀ ਕੋਲ ਜਾਣਾ, ਭਾਬੀ ਕੋਲ ਜਾਣਾ, ਭਾਬੀ ਕੋਲ ਹੀ ਜਾਣਾ।
ਤੇ ਹੋਰ ਚੱਲ ਨੀ ਬਾਹਲੀ ਫਾਫੜ ਦੇ ਲੈ ਲੈਣਾ ਤੂੰ ਤਾਂ, ਜਾਣਾ ਭਾਬੀ ਕੋਲੇ, ਫਿਰ ਤੂੰ ਇੰਨੇ ਦਿਨ ਨਹੀਂ ਸੀ ਲਾਉਂਦੀ। ਚੱਲ ਮੈਂ ਤੈਨੂੰ ਪਾਣੀ ਲਿਆ ਕੇ ਦਿੰਨੀ ਆ।
ਚਾਹ ਵੀ ਧਰ ਲਈ।
ਲੈ ਲਾਤਾ ਹੁਕਮ,
ਹਮ, ਇਹ ਧਰੂਗੀ ਚਾਹ, ਹੋਰ ਨਾ ਚਾਹ ਸੀ ਪਤਾ ਨਹੀਂ ਲਿਆ ਕੇ ਦਊਗੀ ਕਿ ਨਾ, ਘੰਟਾ ਹੋ ਗਿਆ ਉਹਨੂੰ।
ਆ ਲੈ ਤੂੰ ਐਂ ਦੇਖ ਲੈ ਮਿਸ਼ਰੀ, ਬੇਬੇ ਇੰਨੀ ਚਲਾਕ ਆ ਗਈ, ਫਿਰ ਅਗਲਾ ਕਹਿ ਦਿੰਦਾ ਵੀ ਸੱਸ ਨੂੰ ਨਿੰਦੇ ਆ, ਤੂੰ ਵੀ ਆਖੇਂਗੀ ਵੀ ਮੇਰੀ ਮਾਸੀ ਨੂੰ ਭਾਬੀ ਕੀ ਕਹਿੰਦੀ ਆ।
ਹੂੰ
ਬੌਕਰ ਲਾਉਂਦੀ ਲਾਉਂਦੀ ਉਹ ਥੜੀ ਤੇ ਬਹਿ ਗਈ, ਅਕੇ ਮੇਰੇ ਤਾਂ ਜੀ ਗੋਡੇ ਦੁਖਦੇ ਆ।
ਅੱਛਾ
ਤੇ ਮੈਂ ਆਖਿਆ ਹੀ ਦਵਾ ਦਵਾ ਲਾ ਲਾ ਬੌਕਰ ਬੇਬੇ, ਵੀ ਧੁੱਪ ਚੜੀ ਜਾਂਦੀ ਨਾਲ ਨਾ ਫਿਰ ਕੋਈ ਸੌ ਬੰਦਾ ਆ ਕੇ ਘਰੋਂ ਮੁੜ ਜਾਂਦਾ, ਮਗਰੋਂ ਬੌਕਰ ਮਾਰਨ ਦਾ ਕੀ ਫਾਇਦਾ।
ਸਹੀ ਗੱਲ ਹੈ।
ਮੈਨੂੰ ਤਾਂ ਭੈਣੇ ਇੱਥੋਂ ਬੋਲੀ, ਕਹਿੰਦੀ ਤੂੰ ਤਾਂ ਸ਼ਕੀਨੀ ਲਾ ਲੈਨੀ ਆ। ਵੀ ਦੱਸ ਭਲਾ ਮੈਂ ਤਾਂ ਹੁਣ ਇਸ ਉਮਰ 'ਚ ਸ਼ਕੀਨੀ ਲਾਉਣੀ ਹੋਈ ਆ, ਇਹਦਾ ਮਤਲਬ ਤਾਂ ਫਿਰ ਬੇਬੇ ਨੂੰ ਮੈਂ ਬੁਰੀ ਲੱਗਦੀ ਆ।
ਹਾਂ ਮੈਂ ਤਾਂ ਆਪ ਤਾਂ ਹੀ ਤਾਂ ਇੰਨੇ ਦਿਨ ਭਾਬੀ ਉੱਥੇ ਲਿਆ ਲਾਈ ਆਪਦੇ ਘਰੇ। ਭਾਈ ਜਦੋਂ ਮੈਂ ਇੱਥੇ ਆਉਣੀ ਆ, ਐਜੇ ਕੱਪੜੇ ਪਾ ਕੇ ਰੱਖਦੀ ਆ, ਉੱਥੇ ਤਾਂ ਮੈਂ ਖੁੱਲ ਕੇ ਜਿਉਂ ਕੇ ਆਉਣੀ ਆ, ਮੇਰੀ ਨਾ ਮੈਂ ਮੇਰੀ ਮਾਂ ਕਹੇ ਨਾ ਮੇਰਾ ਪਿਓ ਕਹੇ, ਕੁਛ ਨਹੀਂ ਕਹਿੰਦੇ ਕੱਪੜੇ ਨੂੰ। ਇੱਥੇ ਆਉਣੀ ਆ, ਚੱਕ ਕੇ ਸੂਟ ਜੇ ਪਾਏ ਆਉਣੀ ਆ ਮੈਂ ਤਾਂ।
ਨਹੀਂ ਭੈਣੇ ਤੇਰੀ ਮਾਸੀ ਵੀ ਨਹੀਂ ਮਾਨ, ਅਸੀਂ ਤਾਂ ਕੁਛ ਨਹੀਂ ਕਹਿੰਦੇ, ਕੁਛ ਮਰਜ਼ੀ ਪਾਓ ਲਾਹੋ।
ਹਾਂ
ਹੁਣ ਤੇਰੀ ਮਾਸੀ ਵੀ ਟੋਕਦੀ ਤਾਂ ਮੈਨੂੰ ਨਹੀਂ ਬਖਸ਼ਦੀ ਹੈਗੀ।
ਸਹੀ ਗੱਲ ਹੈ ਭਾਬੀ, ਤੂੰ ਤਾਂ ਬਣ ਠਣ ਕੇ ਰਿਹਾ ਕਰ, ਕਿੰਨੀ ਸੋਹਣੀ ਲੱਗਦੀ ਆ।
ਹਾਂ
ਹਾਂ ਹੁਣ ਨੂੰਹਾਂ ਦੀ ਹਾਂ ਇਹ ਤਿਆਰ ਹੋ ਕੇ ਰਹਿੰਦੀਆਂ ਨੇ।
ਮੈਂ ਤਾਂ ਮੈਂ ਤਾਂ ਭੈਣੇ ਕਹਿ ਤਾ ਰਾਜੀ ਰਹੇ ਗੁੱਸੇ ਰਹੇ, ਮੈਂ ਕਿਹਾ ਮੈਂ ਤਾਂ ਭਈ ਐਂ ਸ਼ਕੀਨੀ ਲਾਉ, ਮਾਂ ਸੁੱਖ ਨਾਲ ਤੇਰਾ ਪੁੱਤ ਜਿਉਂਦਾ ਹੈ।
ਹਾਂ ਉਹੀ ਤਾਂ ਗੱਲ ਹੈ।
ਹਾਂ ਆ ਹੁਣ ਪਤਾ ਨਹੀਂ ਕਿਹਦੇ ਗਈ ਹੈਗੀ।
ਹਾਂ
ਆਈਆਂ ਆ ਤੇਰੇ ਹੁੰਦੇ ਤਾਂ ਮਾੜਾ ਜਿਹਾ ਖੜ ਜਿਆ ਕਰੂਗੀ ਘਰੇ ਵੀ ਕੁੜੀ ਆਈ ਹੋਈ ਆ। ਜਦੋਂ ਮੈਂ ਹੋਵਾਂ ਉਹ ਤਾਂ ਬਸ ਇੱਧਰ ਵਗ ਗਈ ਇੱਧਰ ਵਗ ਗਈ, ਗਵਾਂਢਣਾ ਤੇ ਨੀ ਬੇਲ ਮਿਲਦੀ।
ਮੈਂ ਤਾਂ ਆਪ ਨਹੀਂ ਉਹਦੇ ਕੋਲ ਬੈਠ ਕੇ ਰਾਜੀ, ਮੈਂ ਤਾਂ ਟੋਕਦੀ ਰਹੂਗੀ, ਆਹ ਕੀ ਕਰਦੀ ਆ, ਘੜੀ ਕਿਉਂ ਬੰਨੀ ਆ, ਤੂੰ ਤਾਂ ਟਾਈਮ ਹੀ ਦੇਖਦੀ ਰਹਿੰਦੀ ਆ, ਫੋਨ ਤਾਂ ਨਹੀਂ ਹੈਗਾ ਤੇਰੇ ਕੋਲ, ਬੈਗ ਚੱਕ ਕੇ ਆ ਗਈ।
ਆਈਆਂ ਸੁਭਾਅ ਬਸ ਊਈਂ ਮੱਚੜ ਜਾ।
ਹਾਂ
ਚੱਲ ਮੇਰਾ ਨਾਂ ਨਾ ਹੁਣ ਤੂੰ ਲੈ ਦੀ, ਮੈਨੂੰ ਤਾਂ ਮਸਾਂ ਬੇਹਕੜਾ ਵਾਂਗੂ ਲੈਂਦੀ ਹੈਗੀ। ਤੂੰ ਤਾਂ ਹਾਂ ਤੂੰ ਤਾਂ ਫੇਰ ਵੀ ਭਾਣਜੀ ਆ, ਮੇਰਾ ਤਾਂ ਗੁੱਸਾ ਹੀ ਕਰੂਗੀ।
ਮੈਂ ਕਿਉਂ ਤੇਰਾ ਨਾਮ ਲੈਣਾ, ਤਾਂ ਇੰਨੀ ਵਧੀਆ ਗਈ ਭਾਬੀ।
ਚੱਲ ਪੀ ਲੈ ਚਾਹ ਦੀ ਘੁੱਟ।
ਤੇ ਤੂੰ ਅੱਜ ਕੱਲੀ ਹੋਈ ਆ ਗਈ, ਫਿਰ ਨਾਲ ਲਿਆਉਂਦੀ ਕਿਸੇ ਨੂੰ।
ਮੈਂ ਕਿਹਨੂੰ ਲੈ ਕੇ ਆਉਣਾ, ਕੋਈ ਨਹੀਂ ਸੀਗਾ ਘਰੇ ਛੱਡਣ ਵਾਲਾ।
ਆ ਤੇਰੀ ਮਾਸੀ ਦਾ ਤਾਂ ਐ ਨਹੀਂ ਪਤਾ ਕਿ ਗੱਲ ਪੈ ਜੇ ਵੀ ਕੱਲੀ ਕਿੱਧਰੋਂ ਆਈ ਹੈਗੀ।
ਤਾਂ ਹੀ ਤਾਂ ਤਾਂ ਹੀ ਤਾਂ ਮੈਂ ਕਿਹਾ ਸੀ ਮੇਰੇ ਬੁੜੇ ਨੂੰ ਕਿ ਮੈਨੂੰ ਛੱਡਿਆ ਛੱਡ ਛੱਡਣ ਹੀ ਨਹੀਂ ਆਉਂਦਾ ਉਹ ਤਾਂ ਆਪੇ ਇਹਦੇ।
ਨਾਲੇ ਇਹ ਤਾਂ ਸੋਚਣ ਦੀ ਗੱਲ ਹੈ ਵੀ ਹੁਣ ਸਕੂਲ 'ਚ ਵੀ ਤਾਂ ਤੁਸੀਂ ਕੱਲੀਆਂ ਹੀ ਜਾਂਦੀ ਹੋ, ਉੱਥੇ ਕਿਹੜਾ ਕੋਈ ਤੁਹਾਡੇ ਮਗਰ ਤੁਰਿਆ ਫਿਰਦਾ।
ਹਾਂ, ਉਹੀ ਤਾਂ ਗੱਲ ਆ।
ਉਹੀ ਬਸ ਇਹਨਾਂ ਦੇ ਵਹਿਮ।
ਹੁਣ ਮਾਸੀ ਦੋ ਦੀਆਂ ਚਾਰ ਬਣਾ ਕੇ ਦੱਸੂਗੀ ਅੱਗੇ ਸਾਰਿਆਂ ਕੋਲ।
ਤੇ ਹੋਰ ਹੁਣ ਐ ਨਹੀਂ ਪਤਾ ਤੇਰਾ ਊਂ ਤੇਰੇ ਕੰਨ ਖਾਈ ਜਾਊਗੀ, ਤੂੰ ਕੱਲੀ ਕਿਉਂ ਆਈ, ਕੱਲੀ ਕਿਉਂ ਆਈ। ਵੀ ਦੱਸ ਸਕੂਲ ਵੀ ਕੱਲੀਆਂ ਹੀ ਜਾਂਦੇ, ਉੱਥੇ ਤੁਸੀਂ ਮਗਰ ਤੁਰੇ ਫਿਰਦੇ ਹੋ ਇਹਨਾਂ ਦੇ।
ਹਾਂ,
ਬੈਗ ਜਿਹਾ ਬਾਬਾ ਹੀ ਭਰ ਲਈ ਤੂੰ, ਕੀ ਦਿੱਤਾ ਤੇਰੀ ਮੰਮੀ ਨੇ?
ਕੁਛ ਨਹੀਂ, ਇਹ ਚ ਕੀ ਆ, ਕੱਪੜੇ ਆ ਮੇਰੇ ਇਕੱਲੇ।
ਲੈ ਕੁੜ ਸਾਡੇ ਵਾਸਤੇ ਕੁਛ ਨਹੀਂ ਭੇਜਿਆ ਹੈਗਾ।
ਨਾ, ਮੇਰੀ ਮੰਮੀ ਹੁਣ ਬਿਮਾਰ ਹੋ ਗਈ ਸੀਗੀ, ਮੰਮੀ ਨੇ ਕੀ ਭੇਜਣਾਗਾ। ਮੰਮੀ ਨੂੰ ਤਾਂ ਆਪ ਆਏ ਸੀਗਾ ਕਿ ਕੁੜੀ ਚਾਰ ਦਿਨ ਹੋਰ ਲਾ ਜੇ, ਨਾਲ ਮੇਰਾ ਕੰਮ ਕਢਾ ਜੇ।
ਤੇ ਉੱਥੇ ਤੂੰ ਕੰਮ ਕਰ ਲੈਨੀ, ਇੱਥੇ ਤਾਂ ਤੂੰ ਵੀ ਨਹੀਂ ਕਰਦੀ ਹੈਗੀ।
ਹਾਂ, ਉੱਥੇ ਤਾਂ ਫਿਰ ਕਰਨਾ ਹੀ ਪੈਂਦਾ ਨਾ, ਮੰਮੀ ਬਿਮਾਰ ਸੀ ਮੇਰੀ, ਤਾਂ ਕਰਨਾ ਪੈਂਦਾਗਾ ਹੁਣ ਮੈਨੂੰ।
ਚੱਲ ਭਾਈ ਮੈਂ ਤਾਂ ਕੁਛ ਕਹਿੰਦੀ ਹੋਈ ਨਹੀਂ, ਐਵੇਂ ਤੇਰੀ ਮਾਸੀ ਆਖੂਗੀ ਮੇਰੀ ਭਾਣਜੀ ਨੂੰ ਕੰਮ ਨੂੰ ਕਹਿੰਦੀ ਐ, ਮੈਂ ਤਾਂ ਊਂ ਚੌੜ ਕਰੀ ਜਾਂਦੀ ਆ ਤੇਰੇ ਨਾਲ।
ਉਹਨੇ ਤਾਂ ਆਪ ਆਉਣ ਸਾਰ ਤੇਰੇ ਵਾਂਗੂ ਲੱਗ ਲੱਗ ਜਾਣਾ ਮੈਨੂੰ ਤਾਂ ਬੋਲਣ।
ਭੈਣੇ ਐਂ ਨਹੀਂ ਬੋਲਦੀ ਹੈਗੀ, ਮੈਂ ਤਾਂ ਤੇਰੇ ਕੋਲ ਢਿੱਡ ਹੌਲਾ ਕਰ ਲੈਨੀ ਆ। ਬੇਬੇ ਨੂੰ ਤਾਂ ਜੇ ਇੱਕ ਕਹੋ ਦੱਸਣ ਆਉਂਦੀ ਆ, ਫੇਰ ਕਹਿੰਦੀ ਆ ਕਿ ਸਾਡੇ ਵੇਲੇ ਤੱਕ ਅਸੀਂ ਐਂ ਕਰਦੀਆਂ ਸੀ, ਬਾਹ ਕਰਦੀਆਂ ਸੀ, ਆ ਚਾਰ ਬੰਦੇ ਸੀ, ਕਹਿੰਦੀ ਢੇਰ ਰੋਟੀਆਂ ਦਾ ਪਕਾਇਆ ਲੈ ਮੈਂ।
ਤੇ ਹੁਣ ਅਸੀਂ ਵੀ ਢੇਰ ਰੋਟੀਆਂ ਤੇ ਪਕਾਇਆ ਕਰੀਏ। ਹਾਂ,
ਹਾਂ ਨਾਲੇ ਵੀ ਇਹ ਤਾਂ ਟਾਈਮ ਟਾਈਮ ਦੀ ਗੱਲ ਹੁੰਦੀ ਆ, ਤੁਹਾਡਾ ਵੇਲਾ ਹੋਰ ਸੀ, ਸਾਡਾ ਵੇਲਾ ਹੋਰ ਆ।
ਉਹੀ ਤਾਂ ਗੱਲ।
ਲੈ ਚੱਲ ਚੰਗਾ, ਮੈਂ ਤਾਂ ਮਾੜਾ ਜਿਹਾ ਰਸੋਈ 'ਚ ਸਾਫ ਸਫਾਈ ਜੀ ਕਰਾਂ। ਮੈਂ ਤਾਂ ਡਿੱਕੀਆਂ ਦੀ ਚੱਲ ਆ ਜਾਊਗੀ ਕਰ ਦੂਗੀ, ਕਿੱਥੇ ਪਤਾ ਨਹੀਂ ਕਿੱਥੇ ਜਾ ਕੇ ਬੈਠੀ ਹੈਗੀ।
ਤੈਨੂੰ ਤਾਂ ਆਪ ਵਾਲੇ ਕੰਮ ਹੋ ਜਾਂਦੇ ਆ। ਹਮ, ਇਹ ਕਰਦੀ ਹੈ ਕੰਮ ਸਵਾ, ਸਾਰਾ ਦਿਨ ਤਾਂ ਮਾਸੀ ਲੱਗੀ ਰਹਿੰਦੀ ਆ, ਬਸ ਇਹਦੇ ਕੋਲ ਨਿੰਦਣ ਨੂੰ ਹੋਰ ਕੁਛ ਨਹੀਂ ਹੈਗਾ ਮਾਸੀ ਨੂੰ।
ਨੀ ਮੈਂ ਸਦਕੇ ਜਾਵਾਂ, ਲੈ ਆ ਗਈ ਕੁੜੀ ਤੂੰ।
ਹਾਏ ਮਾਸੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਮੈਂ ਕਿਹਾ, ਕਿਹਦੇ ਨਾਲ ਆਈ ਐ?
ਮੈਂ ਤਾਂ ਕੱਲੀ ਆਈ ਆ।
ਕੱਲੀ ਆਈ ਆਂ?
ਹਾਂ।
ਤੇ ਤੇਰੀ ਮੰਮੀ ਆ ਜਾਂਦੀ।
ਉਹ ਕਿੱਥੇ ਆਉਂਦੀ ਆ, ਪਾਪੇ ਨੂੰ ਕਿਹਾ ਸੀਗਾ ਛੱਡ ਜਾ, ਉਹਨੂੰ ਕੰਮ ਹੀ ਵਾਲੇ ਸੀਗੇ, ਫਿਰ ਉਹ ਕਹਿੰਦਾ ਕਹਿੰਦਾ ਤੂੰ ਕੱਲੀ ਵਗ ਜਾ।
ਹਾਂ, ਹਾਏ ਹਾਏ, ਨੀ ਕੱਲੀ ਨਾ ਆਇਆ ਕਰ।
ਕਿ ਕੱਲੀ ਨੂੰ ਕੀ ਹੁੰਦਾ ਵਾ, ਕਿਤੇ ਨੀ ਕੋਈ ਚੱਕ ਕੇ ਲੈ ਕੇ ਆਂਦਾ ਮੈਨੂੰ।
ਨੀ ਚੱਕਣਾ ਤਾਂ ਕਿਹਨੇ ਐ, ਫਿਰ ਵੀ ਚੱਲ ਆਇਆ ਔਖਾ ਹੀ ਐ ਕੱਲੀਆਂ ਦਾ, ਕੁੜੀਆਂ ਕੱਤਰੀਆਂ ਦਾ।
ਲੈ ਕਾਲਜ ਵੀ ਤਾਂ ਅਸੀਂ ਕੱਲੀਆਂ ਹੀ ਜਾਂਦੀਆਂ ਹੈਗੀਆਂ, ਉਦੋਂ ਕਿਹੜਾ ਕੋਈ ਨਾਲ ਜਾਂਦਾ ਗਾ।
ਨੀ ਉਹ ਤਾਂ ਨੇੜੇ ਆ, ਤੁਹਾਡਾ ਪਿੰਡ ਪਤਾ ਕਿੰਨੀ ਦੂਰ ਐ।
ਕੁਛ ਨੀ ਹੁੰਦਾ, ਬੱਸ ਤੇ ਆਈ ਆ, ਬੱਸ ਤੇ ਪਾਪਾ ਚੜਾ ਗਿਆ ਸੀਗਾ, ਇੱਥੋਂ ਆਉਂਦੀ ਹੋਈ ਮੈਂ ਆ ਗਈ, ਬੱਸ ਸਟੈਂਡ ਤਾਂ ਨਾਲ ਆ ਤੁਹਾਡੇ ਇੱਥੇ।
ਨੀ ਉਹ ਤਾਂ ਚੱਲ ਚੰਗਾ ਹੋ ਗਿਆ। ਹੋਰ ਦੱਸ, ਖੈਰ ਸੁੱਖ, ਤੇਰੀ ਮੰਮੀ ਠੀਕ ਸੀ?
ਹਾਂ ਹਾਂ, ਸਾਰੇ ਵਧੀਆ ਸੀ, ਤੂੰ ਦੱਸ।
ਵਧੀਆ ਮੈਂ ਤਾਂ। ਮੇਰੀ ਗੱਲ ਸੁਣ, ਆ ਫੋਨ ਚੱਕ ਲਈ ਹੁਣ ਨੇ।
ਹਾਂ, ਤੇ ਤਾਂ ਪਾਪੇ ਨੇ ਭੇਜਿਆ, ਕਹਿੰਦਾ ਕਹਿੰਦਾ ਤੈਨੂੰ ਲੋੜ ਪੈ ਜੂਗੀ, ਕਹਿੰਦਾ ਫੋਨ ਲਾ ਦੀ।
ਨੀ ਨੀ ਕੁੜੀਆਂ ਨੂੰ ਫੋਨ ਕੌਣ ਦਿੰਦਾ ਹੈ?
ਲਓ ਬੁੜਿਆ ਨੂੰ ਕਿਉਂ ਕੁੜੀਆਂ ਨੇ ਬਸ ਭੁੱਲੀ ਜਾਊਗੀ। ਮੈਂ ਤਾਂ ਨਾ ਆਪਦੇ ਘਰੇ ਹੀ ਲਾਉਣੇ ਸੀ ਚਾਰ ਦਿਨ, ਬਸ ਮੰਮੀ ਬਿਮਾਰ ਸੀ, ਫਿਰ ਮੈਨੂੰ ਹੁਣ ਮੇਰੇ ਪੇਪਰ ਆ ਗਏ, ਮੈਨੂੰ ਆਉਣਾ ਪਿਆ।
ਨੀ ਚੱਲ ਪੜ੍ਹ ਲਾ ਚੰਗਾ ਚਾਰ ਅੱਖਰ।
ਹੋਰ ਸੁਣਾ ਮਾਸੀ, ਤੂੰ ਕਿੱਧਰ ਜਾ ਕੇ ਆਈ ਆ?
ਨਹੀਂ, ਮੈਂ ਤਾਂ ਇੱਧਰ ਗਵਾਂਢੀਆਂ ਦੇ ਬਾਗੀ ਸੀ, ਉਹ ਕਈ ਦਿਨਾਂ ਦੀ ਉਹ ਦੋ- ਲੈ ਗਏ ਸੀਗੇ ਘਿਓ, ਉਹ ਪੈਸੇ ਜੇ ਲੈਣੇ ਸੀਗੇ, ਮੈਂ ਕਿਹਾ ਚੱਲ ਲਿਆ ਮੈਂ।
ਅੱਛਾ। ਹਾਂ
ਉਹਦੇ ਮੇਰੇ ਨਾਲ ਲੜਦੀ ਰਹਿੰਦੀ ਹੈ ਤੇਰੀ ਭਰਜਾਈ, ਤੈਨੂੰ ਪਤਾ ਹੀ ਆ ਉਹਦੇ ਸੁਭਾਅ ਦਾ ਤਾਂ। ਹੋਰ ਕੀ ਕਹਿੰਦੀ ਤੈਨੂੰ?
ਹਾਂ, ਮੈਨੂੰ ਵੀ ਆਉਣ ਸਾਰ ਲੜ ਪਈ ਮੇਰੇ ਨਾਲ। ਕਹਿੰਦੀ ਕਿ ਤੂੰ ਉੱਥੇ ਕੰਮ ਕਰ ਲੈਨੀ, ਕਹਿੰਦੀ ਇੱਥੇ ਤਾਂ ਕਰਦੀ ਨਹੀਂ ਹੈਗੀ ਤੂੰ। ਮੈਂ ਕਹਿ ਬੈਠੀ ਕਿ ਉੱਥੇ ਕਰਦੀ ਆ ਕੰਮ।
ਲੈ ਹੋਰ ਉਹਦੇ ਕੋਲ ਕੋਈ ਕੰਮ ਨਹੀਂ ਲੜਨ ਨੂੰ, ਐਡੀ ਛੇਤੀ ਕੀ ਹੋਇਆ ਸੀ?
ਹੋਰ
ਕਹਿੰਦੇ ਲੜਨ ਨੂੰ ਤਾਂ ਤੂੰ ਲੜਦੀ ਹੀ ਰਹਿੰਦੀ ਸਾਡੇ ਨਾਲ।
ਉਹੀ ਤਾਂ ਗੱਲ ਹੈ, ਹੁਣ ਤਾਂ ਆਈ ਆ ਮੈਂ, ਬੜਨ ਸਾਰੇ ਨੇ ਇਹ ਗੱਲ ਕਹਿਤੀ, ਹੁਣ ਮੇਰਾ ਆਉਣ ਨੂੰ ਜੀ ਕਰੂ ਭਲਾ ਇੱਥੇ?
ਚੱਲ ਕੋਈ ਨਾ ਪੁੱਤ, ਆਹ ਕਲਾਸ ਤਾਂ ਪੂਰੀ ਕਰਨੀ ਪਊ ਤੈਨੂੰ।
ਕਰਨੀ ਪਊਗੀ ਤਾਂ ਹੀ ਆਉਣੀ ਆ, ਮੇਰਾ ਤਾਂ ਤੇਰੇ ਬਿਨਾਂ ਮਾਸੀ ਜਮਾ ਜੀ ਨਹੀਂ ਲੱਗਦਾ। ਮੈਂ ਸੌਂ ਲੱਗੀ ਤਾਂ ਆ ਜਾਂਦੀ ਆ। ਭਾਬੀ ਤਾਂ ਬੋਲਦੀ ਰਹਿੰਦੀ ਹੈ ਚੌਵੀ ਘੰਟੇ।
ਹੋਰ ਭਾਬੀ ਨੂੰ ਕੀ ਕੰਮ, ਉਹ ਤਾਂ ਮੇਰੇ ਨਾਲ ਕੁੱਤੇ ਖਾਣੀ ਕਰਦੀ ਐ ਬਥੇਰੀ।
ਹੈਂ।
ਹੁਣ ਭਾਈ ਸਰਦਾ ਨਹੀਂ। ਹੋਰ ਤੇ ਆ ਤੂੰ ਬਾਗੀ ਸੰਭਰਨਾ ਮੈਨੂੰ ਪੈ ਗਿਆ, ਅੱਗੇ ਤੂੰ ਸਕੂਲ ਜਾਂਦੀ ਸੰਭਰ ਜਾਂਦੀ ਸੀਗੀ, ਪੋਚੇ ਪੁੱਚੇ ਲਾ ਜਾਂਦੀ ਸੀ, ਹੁਣ ਮੈਨੂੰ ਕਰਨਾ ਪੈ ਗਿਆ।
ਹਾਂ ਹਾਂ,
ਉਹ ਕਿਹੜਾ ਹੱਥ ਲਾਉਂਦੀ ਆ, ਤੈਨੂੰ ਪਤਾ ਹੀ ਉਹਦੇ ਤਾਂ ਕੰਮ ਤੇ ਜਮਾ ਹੱਥ ਨਹੀਂ ਲਾਉਂਦੀ।
ਸਹੀ ਗੱਲ ਹੈ।
ਹੋਰ ਲਹੂ ਪੀ ਰੱਖਿਆ।
ਕਹਿੰਦੀ ਸੀ, ਕਹਿੰਦੀ ਮਾਂ ਸਵੇਰੇ ਉਹ ਕਰਦੀ ਸੀ, ਝਾੜੂ ਕੱਢਦੀ ਸੀ, ਕਹਿੰਦੀ ਬੈਠ ਗਈ ਉੱਥੇ, ਕਹਿੰਦੀ ਝਾੜੂ ਵੀ ਨੀ ਚੱਜ ਨਾਲ ਕੱਢਦੀ ਹੈਗੀ।
ਲੈ ਅਸੀਂ ਕੱਢ ਤਾਂ ਦਿੰਨੇ ਆ, ਤੂੰ ਜਮੀ ਨਹੀਂ ਹੱਥ ਲਾਉਂਦੀ ਕਦੇ।
ਹਾਂ, ਦੇਖ ਦੇਖ ਕਿਵੇਂ ਜੱਚ ਕੇ ਬਹਿੰਦੀ ਆ।
ਬੋਲ ਪਿਆ ਕਰ ਮੂਹਰੇ, ਕੁਛ ਨਹੀਂ ਹੁੰਦਾ। ਹੂੰ, ਤਿਆਰ ਹੋਈ ਫਿਰਦੀ ਆ ਤੜਕੇ, ਕਿੱਧਰ ਨਿਕਲਣਾ ਕਿਤੇ ਕੀ ਪਤਾ, ਆਪਾਂ ਨੂੰ ਕਿਹੜਾ ਦੱਸਦੀ ਐ।
ਕਿੱਧਰ ਜਾਣਾ ਇਹਨੇ?
ਆ ਦੇਖ ਲੈ ਗਵਾਂਢੀਆਂ ਦੀ ਬਹੂ ਇੰਨਾ ਕੰਮ ਕਰਦੀ ਐ, ਬਲਾਈ ਦੇ ਸਾਲ।
ਹਾਂ, ਸਿਰ ਤੇ ਵੀ ਨੀ ਚੁੰਨੀ ਲੈਂਦੀ ਇਹ ਤਾਂ।
ਕਿੱਥੋਂ ਲੈਂਦੀਆਂ ਨੇ ਚੁੰਨੀਆਂ ਤਾਂ ਅੱਜ ਕੱਲ੍ਹ ਚੱਕਤੀਆਂ, ਚੁੰਨੀਆਂ ਚੰਨੀਆਂ ਦੀ ਸ਼ਰਮ ਹੁੰਦੀ ਸੀ, ਉਹ ਚੱਕਤੀ ਬਸ।
ਸਹੀ ਗੱਲ,
ਹੁਣ ਸੌਰ ਵੀ ਚੱਕੀ ਗਈ ਇਹਨੂੰ ਕੁੱਤੇ ਦੀ ਸ਼ਰਮ ਚਰਮ ਤਾਂ।
ਸਹੀ ਗੱਲ। ਅਸੀਂ ਤਾਂ ਆਪਦੇ ਪਾਪੇ ਮੂਹਰੇ ਵੀ ਚੁੰਨੀ ਲੈ ਕੇ ਰੱਖਦੇ ਆ।
ਚੱਲ ਫਿਰ ਲੈਣੀ ਪੈਂਦੀ ਹੈ ਪੁੱਤ, ਸਿਆਣੇ ਧੀ ਪੁੱਤ ਤਾਂ ਲੈਂਦੇ ਨੇ।
ਹਾਂ। ਹਮ।
ਮੇਰੀ ਗੱਲ ਸੁਣ, ਚਾਹ ਪਾਣੀ ਪੀ ਲਿਆ?
ਕਿੱਥੇ ਚਾਹ ਮੰਗੀ ਸੀਗੀ, ਬਣਾ ਕੇ ਨੀ ਲਿਆ ਕੇ ਦਿੱਤੀ, ਘੰਟਾ ਹੋ ਗਿਆ, ਪਾਣੀ ਦੇ ਕੇ ਮੱਥੇ ਲੱਗ ਗਈ।
ਹਾਂ, ਉਹ ਤਾਂ ਨਹੀਂ, ਉਹ ਤਾਂ ਚੱਲ ਮੈਂ ਐ ਉਹ ਕਰਦੀ, ਮੈਂ ਬਣਾ ਕੇ ਲਿਆਉਂਦੀ ਹਾਂ ਘੁੱਟ ਮੇਰੇ ਪੁੱਤ ਵਾਸਤੇ ਚਾਹ, ਨਹੀਂ ਮੈਂ ਪੀ ਲੂੰਗੀ, ਹੈ ਨਾ।
ਹਾਂ, ਹੋਰ ਨਾਲੇ ਕੁਛ ਖਾਣ ਨੂੰ ਲਿਆਈ, ਉਹਨੇ ਤਾਂ ਕੁਛ ਵੀ ਨੀ ਪੁੱਛਿਆ ਮੈਨੂੰ।
ਖਾਣ ਨੂੰ ਤਾਂ ਪੁੱਤ ਮੈਂ ਕੀ ਲਿਆਉਂਗਾ, ਉਹ ਤਾਂ ਜਿੰਦਾ ਲਾ ਕੇ ਰੱਖਦੀ ਹੈ ਸਾਰੇ ਘਰ। ਖਾਣ ਨੂੰ ਤਾਂ ਮੈਂ ਕੀ ਲਿਆਵਾਂ, ਤੇ ਚਾਹ ਦੀ ਘੁੱਟ ਕਰਦੀ ਆ, ਜੇ ਕਰਨ ਦੇਊਗੀ ਹੀ ਨਹੀਂ ਪਤਾ, ਉਹ ਵੀ ਨਾ ਕਰਨ ਦੇਵੇ, ਸੋ ਕੁਛ ਬੋਲੂਗੀ।
ਸਹੀ ਗੱਲ ਹੈ। ਚੱਲ ਕੋਈ ਨੀ। ਹਾਂ, ਇਹ ਵੀ ਗੋਡੇ 'ਚ ਫੜ ਕੇ ਬਹਿ ਜੂਗੀ, ਨਾ ਕੁਛ ਖਵਾਉਣਾ ਨਾ ਵਾਸਤਾ।
ਭਾਂਡੇ ਆ ਪਏ ਨੇ ਮੁਝੇ ਕੁਰੂ, ਇਹ ਵੀ ਨਹੀਂ ਮਾਂਜਦੀ ਕੁੜੇ, ਜਮੇ ਨਹੀਂ ਹੱਥ ਲਾਉਣੋਂ ਹਟ ਗਈ ਇਹ ਤਾਂ। ਭਈ ਕੀ ਕਰਾਂਗੇ ਇਹਦਾ ਤਾਂ।
ਓਏ ਕੀ ਕਰਦੇ ਆ?
ਮੈਂ ਕੀ ਐ ਤੇਰਾ ਸਿਰ ਕਰਦੀ ਆ, ਹੋਰ ਕੀ ਕਰਦੀ ਆ? ਉਹ ਕੁੜੀ ਆਈ ਆ, ਉਹਨੂੰ ਕੁੱਟ ਚਾਹ ਦੀ ਕਰਕੇ ਦਿੰਨੀ ਆ।
ਮਾੜਾ ਜਿਹਾ ਪਾਣੀ ਮੇਰਾ ਪਾ ਲਈ ਚੰਗਾ, ਡੇਢ ਕੁ ਗਲਾਸ ਮੇਰਾ ਪਾ ਲਈ।
ਵੇ ਮਾੜਾ ਜਿਹਾ ਹੋਗਾ ਡੇਢ ਗਲਾਸ। ਹੈਂ,
ਉਹ ਫਿਰ ਮੈਂ ਤੜਕੇ ਦੀ ਨੀ ਪੀਤੀ ਅੱਜ,
ਪੀਤੀ ਨੀ?
ਉਹ ਆਟਾ ਦਿੱਤਣ ਵਗ ਗਿਆ ਸੀ, ਫਿਰ ਮੈਂ ਕਿਹਾ ਚੱਲ ਆ ਕੇ ਪੀਊਂਗਾ।
ਪਾ ਲੂੰਗੀ।
ਪਾ ਲਈ ਚੰਗਾ, ਮੈਂ ਧੁੱਪੇ ਬਹਿਣਾ ਉੱਥੇ ਲਿਆ ਦੀ।
ਚੰਗਾ ਚੰਗਾ।
ਕੀ ਗੱਲ ਬੇਬੇ, ਗਵਾਂਢਣਾਂ ਨਾਲ ਗੱਲਾਂ ਕਰਕੇ ਥੱਕ ਗਈ? ਛੇਤ ਕੋਈ ਚਾਹ ਦਾ ਡੱਬਰਾ ਚੱਕ ਲਿਆ।
ਉਹ ਡਿੱਬਰਾ ਪਰਖ ਦੀ ਹੈ, ਮੇਰੀ ਗੱਲ ਸੁਣ, ਹੁਣ ਤਾਂ ਉਹ ਕੁੜੀ ਆਈ, ਉਹਨੂੰ ਤੂੰ ਚਾਹ ਕਰਕੇ ਦਿੱਤੀ ਹੈ?
ਲੈ ਕੁੜੀ ਦਾ ਹਲ ਜੋੜ ਕੇ ਆਈ ਆ, ਆਪਦੇ ਪਿੰਡੋਂ ਆਈ ਹੈਗੀ, ਕੋਈ ਨਹੀਂ ਬਣਾ ਲਾਂਗੇ ਚਾਹ। ਹਜੇ ਇੱਕ ਵਜੇ, ਮੈਂ ਚੱਲ ਦੋ ਵਜੇ ਸਾਰੇ ਟੱਬਰ ਦੀ ਧਰ ਲਾਂਗੇ।
ਤੇ ਮੈਂ ਕਿਹਾ ਮੈਂ ਉਹਦੇ ਵਾਸਤੇ ਚਾਹ ਕਰਨਾ, ਇਤਨੇ ਉਹ ਆ ਗਿਆ ਜੱਸੀ, ਕਹਿੰਦਾ ਕਿ ਅਮ, ਮੇਰਾ ਵੀ ਘੁੱਟ ਕੇ ਪਾਣੀ ਪਾ ਲਈ ਕਹਿੰਦਾ।
ਉਹ ਤਾਂ ਹੀ ਕਰੀ ਉਹ ਘੁੱਟਕ ਪਾਣੀ ਘੁੱਟਕ ਪਾਣੀ, ਕਿ ਚਾਹ ਮਿੱਠਾ ਦੱਸ ਇੱਥੇ ਗਾਂ ਵਾਧੂ ਆਇਆਗਾ ਆ। ਹੁਣ ਤਾਂ ਗੜਬੀ ਭਰ ਕੇ ਮੈਨੂੰ ਤੜਕੇ ਚਾਹ ਦੀ ਫੜਾਈ ਐ।
ਚੱਲ ਕੋਈ ਨਾ ਪੁੱਤ, ਥੋੜੀ ਜਿਹੀ ਧਰ ਲੈ।
ਤੂੰ ਕਰ ਨਾ ਥੋੜੀ ਥੋੜੀ ਫੇਰ ਧਰਿਓ ਖੰਡ ਚਾਹ ਨਾ ਮਾੜਾ ਜਿਹਾ ਥੋੜੀ ਨਹੀਂ ਧਰਦਾ ਹੈਗਾ, ਉਹਦੀ ਮੁੱਕ ਜਾਂਦਾਗਾ। ਦਿੰਦੇ ਜਿਹੜਾ ਚਾਹ ਨੂੰ, ਦਿੰਦੇ ਜਿਹੜਾ ਚਾਹ ਨੂੰ, ਗਾਂ ਹਲ ਜੋੜ ਕੇ ਆਏ ਹੋਗੇ ਆ। ਤੂੰ ਗਵਾਂਢਣਾ ਦੇ ਆਈ ਆਂਗੀ।
ਤੇ ਗੁਆਂਢਣਾਂ ਦੇ ਮੈਂ ਕੀ ਚਾਹ ਪੀ ਕੇ ਆਈ ਆ? ਚੱਲ
ਤੇ ਚਾਹ ਵੀ ਪਿਆਂਦੀਆਂ, ਤਿੰਨ ਘੰਟੇ ਤਾਂ ਲਾਇਆ ਹੀ ਉੱਥੇ।
ਮੇਰੀ ਗੱਲ ਸੁਣ ਪੁੱਤ, ਮੈਂ ਤਾਂ ਪੈਸੇ ਲੈਣੀ ਗਈ ਸੀ, ਮੈਂ ਕਿਹਾ ਚੱਲ ਕਿੱਦੇ ਦੇ ਲੈਣੇ ਨੇ, ਉਹਨਾਂ ਤੋਂ ਪੈਸੇ ਲਿਆ ਮੈਂ।
ਤੂੰ ਕਾਹਦੇ ਪੈਸੇ ਲੈਣੇ ਉਹਨਾਂ ਤੋਂ?
ਹੁਣ ਆਪਣੇ ਕਿਉਂ ਨਹੀਂ ਲੈ ਗਏ ਸੀ ਉਹ ਦੇਸੀ? ਉਹ ਫਿਰ ਤੂੰ ਲੜੇਂਗੀ, ਤੂੰ ਉਦੋਂ ਇੱਥੇ ਹੈ ਹੀ ਨਹੀਂ ਸੀ, ਕਿਲੋ ਘਿਓ ਲੈ ਗਈ ਸੀ ਉਹ।
ਅੱਛਾ ਨਾ ਫਿਰ ਮਿਲ ਗਏ ਪੈਸੇ?
ਮਿਲੇ ਕਿੱਥੋਂ? ਕਹਿੰਦੀ ਹਲੇ ਠਹਿਰ ਕੇ ਦੇਵਾਂਗੇ ਜੀਰੀ ਜੂਰੀ ਵੇਚ ਕੇ।
ਤਿੰਨ ਘੰਟਿਆਂ 'ਚ ਤੈਨੂੰ ਪੈਸੇ ਨੀ ਦਿੱਤੇ ਅਗਲੀ ਨੇ, ਤਿੰਨ ਘੰਟੇ ਲਾਤੇ।
ਫੇਰ ਕੀ ਹੋ ਗਿਆ, ਕੋਈ ਹੋਰ ਮਿਲ ਜਾਂਦੀ ਆ ਗੱਲਾਂ ਵਾਲੀ, ਉਹ ਕਰ ਦਿੰਦੀ ਆ। ਪੁੱਤ ਘੁੱਟ ਚਾਹ ਦੀ ਕਰਨੀ, ਕੁੜੀ ਕੀ ਕਹੂਗੀ?
ਆ ਦੋ ਵਜੇ ਧਰ ਲਾਂਗੇ ਸਾਰੇ ਟੱਬਰ ਦੇ, ਨਾਲੇ ਕੁੜੀ ਪੀ ਲੂ ਨਾਲੇ ਤੁਸੀਂ ਪੀ ਲਿਓ। ਐਂ ਤਾਂ ਸਾਰਾ ਦਿਨ ਹੀ ਚਾਹ ਚਾਹ, ਉਨੀ ਭਾਂਡੇ ਹੋਈ ਜਾਂਦੇ ਸਾਰਾ ਦਿਨ। ਆਪ ਤਾਂ ਤੂੰ ਉਧਰ ਵਗ ਗਈ, ਆ ਹੁਣ ਦੇਖ ਲਾ ਆ ਪਏ ਨੇ ਹਲੇ ਤੱਕ।
ਫਿਰ ਮੈਂ ਮਾਂਜੂ, ਤੂੰ ਤਾਂ ਮਾਂਜਦੀ ਨੀ ਭੈਣੇ।
ਲੈ ਬਸ ਮੂਹਰੋਂ ਐਂ ਕਰਨ ਲੱਗ ਜਾਂਦੀ ਬੇਬੇ ਤੂੰ। ਹੁਣ ਮੈਂ ਠੇਕਾ ਤਾਂ ਲੈ ਰੱਖਿਆ ਵੀ ਸਾਰੇ ਵਾਰ ਮੈਂ ਹੀ ਮਾਂਜਣੇ ਆ ਭਾਂਡੇ।
ਤੂੰ ਕਿਹੜਾ ਮਾਂਜਦੀ ਆ? ਤੂੰ ਤਾਂ ਤੜਕੇ ਐਂ ਤਿਆਰ ਹੋ ਕੇ ਖੜ ਜਾਨੀ ਜਿਵੇਂ ਕੋਈ ਵੱਡੀ ਅਫਸਰ ਨਹੀਂ ਲੱਗੀ ਹੁੰਦੀ।
ਤੈਨੂੰ ਤਾਂ ਨਾ ਬਸ ਮੇਰੀ ਤਿਆਰੀ ਤੇ ਉਹ ਹੋਈ ਜਾਂਦਾਗਾ, ਤਿਆਰੀ ਦੇ ਨਹੀਂ ਸੜੇਵਾ ਹੋ ਰਿਹਾਗਾ।
ਚੱਲ ਚੰਗਾ ਭਈ, ਨਾ ਧਰਨ ਦੇ ਹੁਣ, ਉਹ ਕੁੜੀ ਕੀ ਕਹੂਗੀ ਦੱਸ ਉਹਨੂੰ ਮੈਂ ਕੀ ਕਹੂੰਗੀ ਹੁਣ।
ਕੁੜੀ ਕਹੂਗੀ ਤਾਂ ਕੁੜੀ ਗਾਹਾਂ ਪ੍ਰਾਹੁਣੀ ਆਈ ਆ, ਇੱਥੇ ਹੀ ਕੁੜੀ ਰਹਿੰਦੀ ਹੈਗੀ, ਕਿਹੜਾ ਉਹ ਅੱਜ ਹੀ ਆਈ ਆ ਮੇਲਣ ਬਣ ਕੇ। ਆਪਦੇ ਪਿੰਡੋਂ ਅਗਲੀ ਮਰਜ਼ੀ ਨਾਲ ਮੁੜੀ ਆ, ਅਗਲੀ ਆਪਦੇ ਫਿਰ ਵੀ ਮਾਂ ਪਿਓ ਨੂੰ ਉਹ ਕਰਦੀ ਹੈਗੀ। ਐਂ ਤਾਂ ਨੀ ਵੀ ਇੱਥੇ ਰਹਿ ਜੂਗੀ, ਜਿੰਨੇ ਦਿਨ ਸਕੂਲ ਕਾਲਜ ਲੱਗੂ ਓਨੇ ਦਿਨ ਹੀ ਇੱਥੇ ਰਹਿੰਦੀ ਆ। ਜਦੋਂ ਛੁੱਟੀਆਂ ਹੋ ਜਾਂਦੀਆਂ ਉਹਦੀ ਚੱਕ ਕੇ ਬੈਗ ਉੱਡ ਲੈਂਦੀ ਆ। ਆ ਮਾਸੀ ਭਾਣਜੀ ਨੂੰ ਮੂੰਹ ਪੈ ਰਿਹਾ ਬਸ, ਕਰੀ ਜਾਓ ਇਹਨਾਂ ਮੂਹਰੇ ਗੋਲਾ ਧੰਦਾ। ਧਰਦੀ ਸੀ ਚਾਹ ਇਹ। ਨਾ ਮੇਰੀ ਗੱਲ ਸੁਣ, ਆ ਤੜਕੇ ਤੇ ਤੂੰ ਗੜਬੀ ਭਰ ਕੇ ਚਾਹ ਦੀ ਪੀਤੀ ਆ, ਆ ਬੇਬੇ ਨੂੰ ਹੁਣ ਚਾਹ ਨੂੰ ਤੂੰ ਆਖਿਆ ਸੀਗਾ?
ਨਾ, ਮੈਂ ਤਾਂ ਕੋਈ ਨਹੀਂ ਆਖਿਆ।
ਤੈਂ ਤਾਂ ਕੋਈ ਨਹੀਂ ਆਖਿਆ, ਤੇਰਾ ਬਹਾਨਾ ਲੈ ਕੇ ਚੱਕੀ ਖੜੀ ਸੀ ਤਾਂ ਮਾਮਾ ਸਾਂ ਤਰਾ ਹੈਗਾ ਨਾ ਗੁੜ ਚਾਹ ਦੱਸ ਇੱਥੇ ਵਾਧੂ ਆਇਆ ਹੋਇਆਗਾ।
ਆ, ਮੈਨੂੰ ਤਾਂ ਐ ਵੀ ਨਹੀਂ ਪਤਾ ਬੇਬੇ ਚਾਹ ਧਰੀ ਬੈਠੀ ਸੀ। ਮ-
ਤੈਨੂੰ ਕਾਹਨੂੰ ਪਤਾਗਾ? ਚਾਹ ਤਾਂ ਨਾ ਮਾਂ ਪੁੱਤ ਐ ਪੀਣਗੇ ਜਿਵੇਂ ਪਤਾ ਨੀ ਕੀ ਪਹਾੜੋਂ ਪੱਥਰ ਲਿਆਉਂਦੇ ਨੇਗੇ। ਸੌਂ ਤਾਂ ਜਾਨਾ ਬੈਠਾ ਗੜਬੀ ਚਾਹ ਦੀ ਪੀ ਕੇ ਵੀ।
ਨਹੀਂ ਸੌਂਦਾ ਨਹੀਂ, ਉਹਦਾ ਨਾ ਮਾੜਾ ਮੂੰਹ ਬਣਿਆ ਪਿਆ।
ਮੋਸ਼ਨ ਬਣਿਆ ਪਿਆ, ਪਤਾ ਨਹੀਂ ਇਹਨਾਂ ਦੇ ਕਾਹਦੇ ਮੋਸ਼ਨ ਬਣੇ ਰਹਿੰਦੇ ਨੇ। ਤੇਰੀ ਮਾਂ ਦਾ ਮੋਸ਼ਨ ਤਾਂ ਗਵਾਂਢਣਾਂ ਨਾਲ ਬਣਿਆ ਰਹਿੰਦਾ ਆ, ਤੇਰਾ ਦੇਖ ਪਤਾ ਨੀ ਕਿੱਥੋਂ ਝੁਲਸ ਗਿਆ ਆ, ਕਿੱਥੋਂ ਖਾ ਕੇ ਡੱਫ ਕੇ।
ਦੱਸੀ ਮੈਨੂੰ।
ਕੀ ਖਾ ਕੇ ਆਇਆ?
ਆ ਗੋਲੀਆਂ ਹੋਰ ਤੂੰ ਖਾ ਕੇ ਆਇਆ ਹੋਵੇਂਗਾ ਮਾਰ ਕੇ।
ਨਾ ਨਾ ਨਾ, ਅੱਜ ਤਾਂ ਭੁੱਕੀ ਖਾਧੀ, ਭੁੱਕੀ।
ਭੁੱਕੀ ਪਤਾ ਕਿੰਨੇ ਰੁਪਏ ਕਿਲੋ ਆ? ਖਾਧੀ ਐ ਨਾ ਭੁੱਕੀ ਆ, ਖਵਾ ਤੇ ਉਹਨੇ ਕਿਸੇ ਨੇ ਸਿਗਨੇਚਰ।
ਉਹ ਨਹੀਂ, ਆ ਗੋਲੀ ਗੱਟਾ ਨਹੀਂ ਮੈਂ ਖਾਂਦਾ। ਮੇਰੀ ਗੱਲ ਸੁਣ ਲੈ, ਜਿੱਦੇ ਤੈਨੂੰ ਮੈਂ ਵਿਆਹ ਕੇ ਲਿਆ ਕੋਈ ਖਾਧਾ ਸੀ ਨਾ? ਉਦੋਂ ਖਾਧਾ ਨਾ, ਬੜਾ ਬੈ ਲੱਗ ਗਿਆ ਫੀਮ ਵਾਲਾ, ਫੀਮ ਫੂਮ ਖਾ ਲਈਦੀ ਆ।
ਮਰ ਜਾਣਿਆ, ਉਦੋਂ ਡੱਫ ਲੈਂਦਾ ਮੇਰਾ ਖਹਿੜਾ ਛੁੱਟ ਜਾਂਦਾ ਤੇ ਇੱਥੋਂ ਉਦੋਂ ਝੁਲਸ ਲੈਂਦਾ ਕੁਛ। ਉਦੋਂ ਤਾਂ ਚੰਗਾ ਵੇਖ ਕੇ ਕਰਤਾ, ਫਸ ਗਈ ਮੈਂ ਤਾਂ ਤੁਹਾਡੇ ਆ ਕੇ ਇੱਥੇ।
ਨਹੀਂ, ਅੱਜ ਨਾ ਮੇਰੇ ਮਨ ਤੇ ਊਂ ਥੋੜਾ ਜਿਹਾ ਬੋਝ ਆ, ਉਹ ਬੋਝ ਕਰਕੇ ਹੀ ਤੈਨੂੰ ਊਂ ਹੀ ਲੱਗਿਆ ਵੀ ਮੈਂ ਖਾਧਾ ਕੁਛ।
ਹਾਂ, ਬੋਝ ਕਾਹਦਾ ਤੇਰੇ ਕੰਮ ਦਾ? ਤੂੰ ਡੱਕਾ ਨਹੀਂ ਤੋੜਦਾ, ਦਿਨਾ ਗੇੜਾ ਚਾਹ ਨੂੰ, ਦਿਨਾ ਗੇੜਾ ਰੋਟੀਆਂ ਨੂੰ।
ਬੋਝ ਆਇਆ ਨਾ ਇਹਦੇ ਕਿ ਆਪਣੇ ਜੀਰੀ ਥੋੜੀ ਘੱਟ ਨਿਕਲੀ ਆ।
ਜੀਰੀ ਘੱਟ ਨਿਕਲਿਆ ਆ, ਜਿਹੜੇ ਤੇਰੇ ਲੱਛਣ ਨੇ ਨਾ, ਅੱਗੇ ਨੂੰ ਇੰਨੀ ਕੁ ਵੀ ਨਹੀਂ ਨਿਕਲਣੀ। ਹਾਂ,
ਨਾ ਤੂੰ ਦੇਖੀ ਚੱਲੀ, ਕਣਕ ਪੈਂਹਠ ਮਣੀ ਕੱਢੂ, ਪੈਂਹਠ ਮਣੀ, ਯਾਦ ਰੱਖੀ ਮੇਰੀ ਗੱਲ।
ਪਤਾ ਹੀ ਆ ਕੱਢੇਗਾ ਪੈਂਟ ਮਣੀ, ਅੱਖ ਤਾਂ ਤੇਰੀ ਖੁੱਲਦੀ ਨਹੀਂ ਹੈਗੀ।
ਨਹੀਂ, ਇੱਕ ਗੱਲ, ਚਾਹ ਧਰੀ ਆ ਹੁਣ ਫਿਰ ਬੇਬੇ ਨੇ?
ਕੋਈ ਨੀ ਤੇਰੇ ਤੇ ਹੌਲਾ ਧਰੀ ਆ ਚਾਹ, ਦੋ ਵਜੇ ਧਰੂੰਗੀ ਚਾਹ, ਬਾਰੀ ਬਾਰੀ ਚਾਹ ਨੀ ਨਾਲੇ ਧਰਨੀ। ਗੱਲ ਸੁਣ ਲੈ ਮੇਰੀ ਕੰਨ ਖੋਲ ਕੇ। ਆ ਹੁਣ ਤੇਰੀ ਮਾਂ ਵੀ ਤੇਰਾ ਲੈ ਕੇ ਬਾਹਰ ਨਾਲ ਚੱਕੀ ਖੜੀ ਸੀ, ਅੱਗੇ ਮੈਂ ਚਾਹ ਧਰਦੀ ਆ।
ਉਹ ਐਂ ਕਰ, ਚਾਹ ਬਣਾ ਲਾ, ਫਿਰ ਮੈਂ ਖੇਤ ਗੇੜਾ ਮਾਰਿਆ।
ਦੋ ਵਜੇ ਬਣੂਗੀ ਚਾਹ, ਨਿਚਲਾ ਵਾ ਜਾ ਨਾ ਚਿਰ ਟੇਕ ਕੇ, ਜੇ ਬੋਲਿਆ ਨਾ ਹਿਸਾਬ ਲਾ ਲਈ।
ਚੰਗਾ ਫਿਰ। ਮੈਂ ਮਾੜਾ ਜਿਹਾ ਕਿੰਦਰ ਕੇ ਜਾ ਕੇ ਆਉਣਾ, ਚੰਗਾ?
ਚੰਗਾ ਫਿਰ ਜਾਇਆ, ਕਿਸੇ ਦੇ ਮਰਜ਼ੀ ਜਾਇਆ।
ਹਾਂ, ਉਹਨੂੰ ਪੁੱਛਣ ਕਹੀ ਜੀ ਲੈ ਗਿਆ ਸੀ, ਮੈਂ ਕਿਹਾ ਮੈਂ ਲਿਆ ਆਵਾਂ ਉਹ ਤੋਂ।
ਲਿਆ ਜਾ, ਟਲ ਜਾ ਦਸ ਮਿੰਟ, ਸਿਰ ਦੁਖਣ ਲਾਤਾ ਦੋਨਾਂ ਜਣਿਆਂ ਨੇ ਮੇਰਾ।
ਅੱਜ ਜਾਣਾ ਕਿਤੇ? ਬੜੀ ਤਿਆਰ ਜੇ ਹੋਈ ਫਿਰਦੀ ਆ।
ਆ ਤੈਨੂੰ ਤੇ ਤੇਰੀ ਮਾਂ ਨੂੰ ਮੇਰਾ ਤਿਆਰ ਹੋਣ ਤੇ ਬੜਾ ਮਚੇਮਾ ਚੜਦਾ, ਜਾਣਾ ਕਿਤੇ ਨਾਲੇ ਹੋਰ ਆ ਸੋਡੇ ਵਾਂਗੂ ਸੜੇ ਹਾਣ ਮਾਰਦੀ ਆ। ਪਤਾ ਨਹੀਂ ਨਾ ਤੈਨੂੰ ਕਿੰਨੇ ਦਿਨ ਹੋ ਗਏ।
ਇਹ ਸਾਰੀ ਦੀ ਐ, ਕਾਹਨੂੰ ਮੈਥੋਂ ਕੁੱਟ ਭਾਲਦੀ ਆ? ਮੈਂ ਕਹਿਣਾ ਕਾਹਨੂੰ ਕੁੱਟਣਾ, ਇਹ ਤਾਂ ਮੈਂ ਤੂੰ ਮੈਂ ਹੁਣ ਬੰਨ ਲੈਣਾ ਢਾਹ ਕੇ ਪਰਨਾ। ਹੂੰ ਔਰ।